ਸਾਧ ਸੰਗਤ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ ਜੀ। ਅੱਜ ਕੌਮਾਂਤਰੀ ਮਾਂ ਬੋਲੀ ਦਿਹਾੜੇ ਤੇ ਮੇਰੀ ਪਹਿਲੀ ਰਚਨਾ ਮਾਂ ਬੋਲੀ ਨੂੰ ਸਮਰਪਿਤ ਕੁਝ ਤੁਕਾਂ ਹਨ। ਜਿਹੜੀ ਬੋਲੀ ਨੂੰ ਪੰਜ ਦਰਿਆ ਗਾਉਂਦੇ, ਜਿਹੜੀ ਬੋਲੀ ਨੂੰ ਪੰਜ ਦਰਿਆ ਗਾਉਂਦੇ, ਸੱਤ ਸਮੁੰਦਰਾਂ ਨੇ ਸਨਮਾਨ ਕੀਤਾ। ਅਜਿਹੀ ਬੋਲੀ ਪੰਜਾਬੀ ਤੇ ਮਾਣ ਸਾਨੂੰ, ਜਿਸ ਦੀ ਬਾਣੀ ਨੇ ਰੋਸ਼ਨ ਜਹਾਨ ਕੀਤਾ। ਜਿਹੜੀ ਬੋਲੀ 'ਚ ਬਾਬਾ ਫਰੀਦ ਜੀ ਨੇ ਜਿਉਣ ਮਰਨ ਦਾ ਭੇਦ ਬਿਆਨ ਕੀਤਾ, ਜਿਹੜੀ ਬੋਲੀ 'ਚ ਬਾਬਾ ਗੁਰੂ ਨਾਨਕ ਜੀ ਨੇ ਕਰਤਾ ਪੁਰਖ ਦਾ ਹੈ ਜਸਗਾਨ ਕੀਤਾ, ਅਜਿਹੀ ਬੋਲੀ ਪੰਜਾਬੀ ਤੇ ਮਾਣ ਸਾਨੂੰ, ਜਿਹਦੀ ਬਾਣੀ ਨੇ ਰੋਸ਼ਨ ਜਹਾਨ ਕੀਤਾ, ਜਿਹਦੀ ਬਾਣੀ ਨੇ ਰੋਸ਼ਨ ਜਹਾਨ ਕੀਤਾ। ਮੇਰੀ ਅਗਲੀ ਰਚਨਾ ਪਰਿਵਾਰਕ ਵੰਡ ਦਾ ਜਿਹੜਾ ਮਸਲਾ ਹੈ ਸਾਡੇ ਘਰਾਂ ਦੇ ਵਿੱਚ, ਉਸ 'ਤੇ ਆਧਾਰਿਤ ਇੱਕ ਗਜ਼ਲ ਹੈ। ਆਪ ਮੁਹਾਰਾ ਹੋ ਗਿਆ ਆਪਣਾ ਖਿਆਲ ਰੱਖੀਂ, ਆਪ ਮੁਹਾਰਾ ਹੋ ਗਿਆ ਆਪਣਾ ਖਿਆਲ ਰੱਖੀਂ, ਠੁੱਡੇ ਨਾ ਵੱਜਣ ਤੈਨੂੰ ਐਦਾਂ ਦੀ ਚਾਲ ਰੱਖੀਂ। ਆਪ ਮੁਹਾਰਾ ਹੋ ਗਿਆ ਆਪਣਾ ਖਿਆਲ ਰੱਖੀਂ, ਠੁੱਡੇ ਨਾ ਵੱਜਣ ਤੈਨੂੰ ਐਦਾਂ ਦੀ ਚਾਲ ਰੱਖੀਂ। ਬਾਹਾਂ ਨੇ ਰਿਸ਼ਤੇ ਖੂਨ ਦੇ, ਟੁੱਟਿਆਂ ਦਾ ਦਰਦ ਡਾਢਾ। ਬਾਹਾਂ ਨੇ ਰਿਸ਼ਤੇ ਖੂਨ ਦੇ, ਟੁੱਟਿਆਂ ਦਾ ਦਰਦ ਡਾਢਾ, ਪੀੜਾਂ ਤੇਰੀਆਂ ਵੰਡਾਉਣ ਲਈ ਮੋਢਾ ਤੂੰ ਭਾਲ ਰੱਖੀਂ। ਬਾਹਾਂ ਨੇ ਰਿਸ਼ਤੇ ਖੂਨ ਦੇ, ਟੁੱਟਿਆਂ ਦਾ ਦਰਦ ਡਾਢਾ, ਪੀੜਾਂ ਤੇਰੀਆਂ ਵੰਡਾਉਣ ਲਈ ਮੋਢਾ ਤੂੰ ਭਾਲ ਰੱਖੀਂ। ਮੋਇਆਂ ਤੋਂ ਬਾਅਦ ਕਾਵਾਂ ਨੂੰ ਪਾਈਂ ਨਾ ਪਾਈਂ ਰੋਟੀ, ਮੋਇਆਂ ਤੋਂ ਬਾਅਦ ਕਾਵਾਂ ਨੂੰ ਪਾਈਂ ਨਾ ਪਾਈਂ ਰੋਟੀ, ਜਿਉਂਦੇ ਜੀ ਮਾਪਿਆਂ ਨੂੰ ਦੇ ਕੇ ਰੋਟੀ ਦਾਲ ਰੱਖੀਂ। ਮੋਇਆਂ ਤੋਂ ਬਾਅਦ ਕਾਵਾਂ ਨੂੰ ਪਾਈਂ ਨਾ ਪਾਈਂ ਰੋਟੀ, ਜਿਉਂਦੇ ਜੀ ਮਾਪਿਆਂ ਨੂੰ ਦੇ ਕੇ ਰੋਟੀ ਦਾਲ ਰੱਖੀਂ। ਜਦੋਂ ਵੀ ਅਸੀਂ ਮਿਲੇ ਤਾਂ ਸ਼ਿਕਵੇ ਸ਼ਿਕਾਇਤਾਂ ਨਾਲ, ਜਦੋਂ ਵੀ ਅਸੀਂ ਮਿਲੇ ਤਾਂ ਸ਼ਿਕਵੇ ਸ਼ਿਕਾਇਤਾਂ ਨਾਲ, ਮੈਂ ਵੀ ਸਵਾਲ ਰੱਖਾਂਗੀ ਤੂੰ ਵੀ ਸਵਾਲ ਰੱਖੀਂ। ਮਕਤਾ ਪੇਸ਼ ਹੈ। ਜਿੰਨਾ ਵੀ ਤੇਰੇ ਵੱਸ 'ਚ ਰੀਤ ਸਾਂਭੀ ਜਾ ਰਿਸ਼ਤਿਆਂ ਨੂੰ, ਜਿੰਨਾ ਵੀ ਤੇਰੇ ਵੱਸ 'ਚ ਰੀਤ ਸਾਂਭੀ ਜਾ ਰਿਸ਼ਤਿਆਂ ਨੂੰ, ਗਾਂਹ ਫੇਰ ਖੁਦਾ ਨੂੰ ਕਹਿ ਦਈਂ ਹੁਣ ਤੂੰ ਸੰਭਾਲ ਰੱਖੀਂ, ਗਾਂਹ ਫੇਰ ਖੁਦਾ ਨੂੰ ਕਹਿ ਦਈਂ ਹੁਣ ਤੂੰ ਸੰਭਾਲ ਰੱਖੀਂ। ਮੇਰੀ ਆਖਰੀ ਰਚਨਾ ਇੱਕ ਕੁੰਡਲੀਆ ਛੰਦ ਹੈ, ਜਿਹੜੇ ਵਿਦੇਸ਼ਾਂ ਵਿੱਚ ਵੀਰ ਜੀ ਹੁਣੇ ਦੱਸ ਕੇ ਗਏ ਹੈ, ਉਸੇ ਸਮੱਸਿਆ ਦੇ ਉੱਤੇ ਹੈ ਕਿ ਵਿਦੇਸ਼ਾਂ ਦੇ ਵਿੱਚ ਸਾਡੇ ਵੀਰ ਭੈਣ ਚਲੇ ਜਾਂਦੇ ਹੈ।
ਦਾਣਾ ਪਾਣੀ ਚੁਗਣ ਨੂੰ ਜਾ ਬੈਠੇ ਉਹ ਦੂਰ, ਦਾਣਾ ਪਾਣੀ ਚੁਗਣ ਨੂੰ ਜਾ ਬੈਠੇ ਉਹ ਦੂਰ, ਪੰਛੀ ਨਾ ਪਰਤੇ ਕਦੇ ਰਹੇ ਆਲ੍ਹਣੇ ਘੂਰ। ਦਾਣਾ ਪਾਣੀ ਚੁਗਣ ਨੂੰ ਜਾ ਬੈਠੇ ਉਹ ਦੂਰ, ਪੰਛੀ ਨਾ ਪਰਤੇ ਕਦੇ ਰਹੇ ਆਲ੍ਹਣੇ ਘੂਰ, ਰਹੇ ਆਲ੍ਹਣੇ ਘੂਰ, ਰਾਹਾਂ ਨੂੰ ਆਖਣ ਜਾਓ, ਰਹੇ ਆਲ੍ਹਣੇ ਘੂਰ, ਰਾਹਾਂ ਨੂੰ ਆਖਣ ਜਾਓ, ਰੌਣਕ ਮੇਲੇ ਉਹੀ ਸਾਡੇ ਮੋੜ ਲਿਆਓ। ਕਹਿੰਦੇ ਸੀ ਉਹ ਰੀਤ, ਕਹਿੰਦੇ ਸੀ ਉਹ ਰੀਤ, ਜੱਦੀ ਰੁੱਖ ਟਿਕਾਣਾ, ਉੱਡ ਗਏ ਪਰਦੇਸ ਪੰਛੀ ਚੁਗਣ ਨੂੰ ਦਾਣਾ, ਉੱਡ ਗਏ ਪਰਦੇਸ ਪੰਛੀ ਚੁਗਣ ਨੂੰ ਦਾਣਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਮਿਹਰਬਾਨੀ।